ਮੈਂ ਕਿਹਾ ਵੇਚ ਦਿੰਨੇ ਆ, ਕੀ ਕਰਨਾ, ਵੇਚ ਦਿੰਨੇ ਆ।
ਨਾ ਨਾ, ਦੁੱਧ ਫਿਰ ਕਿੱਧਰੋਂ ਲਿਆਵਾਂਗੇ?
ਕਹਿੰਦਾ ਮੈਂ ਇਸ ਸੀ ਲੈ,
ਦੁੱਧ ਵਧੀਆ ਆਪਦਾ ਡੰਗ ਲਿਆ।
ਦੁੱਧ ਬਾਹਲਾ ਉਹਦੇ ਹੇਠਾਂ ਭਾਈ।
ਕਹਿੰਦਾ ਦੁੱਧ ਵਾਲਾ ਮੈਂ ਇਸ ਥੱਲੇ, ਮੈਨੂੰ ਆਏ ਆ ਕਿ ਵੇਚ ਦਿੰਦੇ ਵਧੀਆ ਰਹਿੰਦੇ।
ਹਾਂ ਹਾਂ, ਨਹੀਂ ਵੇਚਦੇ ਨਹੀਂ ਭਾਈ।
ਇਹ ਤਾਂ ਆਦੀ ਸੀ, ਕਹਿੰਦੀ ਉਹ ਵੇਚ ਕੇ ਕਹਿੰਦੀ ਗਾਂ ਲਿਆਉਣਾ ਨਾ, ਕਬੀਲਦਾਰੀ ਚ ਰੁਪਈਏ ਕੰਮ ਆ ਜਾਣਗੇ, ਬਚ ਜਾਣਗੇ।
ਆ ਮੂੰਹ ਤੇ ਮਾਰੂ ਲੱਤਾਂ ਤੇ, ਕਿਹੜਾ ਗਾਉਂ ਜਾਏਗਾ ਉਹ ਤੂੰ?
ਇਹੀ ਆਦੀ ਸੀ, ਮੈਂ ਕਿਹਾ ਚੋਣੀ ਤੂੰ ਆ ਭਾਈ, ਮੈਂ ਤਾਂ
ਨਾ ਭਾਈ ਨਾ,
ਹੁਣ
ਗਾਂ ਲਿਆ ਦੂੰ।
ਮੁੜ ਕੇ ਮੈਂ ਨੱਕ ਤੜਾ ਲੇਂਗੀ।
ਤੁਸੀਂ ਗੱਲ ਸੁਣੋ ਮੇਰੀ, ਮੈਂ ਇਸ ਦਾ ਨਾ ਤੁਸੀਂ ਬਿੰਦ ਦਾ ਵਸਾਹ ਨਾ ਕਰਿਆ ਕਰੋ ਬਾਪੂ ਜੀ।
ਨਾ ਨਾ, ਕੋਲੇ ਜਾਂਦੇ ਇਸ ਤਾਂ।
ਜਾਣਦੇ ਆ ਭਾਈ, ਉਹ ਰੱਸੀ ਜੀ ਕਿਤੇ ਖੁੱਲ ਗਈ ਮੈਂ ਕਹਿੰਦਾ
ਤੇ ਤਾਇਆ ਤੂੰ ਤਾਂ ਬਹਿ ਜਾਂਦਾ ਉੱਥੇ।
ਹੈਂ, ਉਹ ਤਾਂ ਸੂਏ ਤੋਂ ਬਾਅਦ ਹੀ ਖੋਲਾਂਗੇ ਫਿਰ।
ਬਾਅਦ ਤੇਰੀ ਪਤੰਦਰ ਨਹੀਂ ਸੂਗੀ ਕਿਵੇਂ ਮਾਂਗਰ ਦੀ ਤਾਂ ਉਹਦੇ ਰੱਸੀਆਂ ਪਾਈਆਂ
ਹੈ ਤਾਇਆ,
ਉਹ ਨਾ ਪੂਛ ਥਣੋਂ ਦੀ ਕੰਮ ਲਿਆ, ਉਹ ਤਾਂ ਉੱਥੇ ਥੋੜੀ ਹੀ ਆ, ਪੂਛ ਤੇ ਆ ਉਹ ਤਾਂ।
ਪੰਗਾ ਤਣੀ ਪਈ। ਲੈ
ਹੈ ਤਾਇਆ, ਤੂੰ ਤਾਂ ਪੈ ਜਾਂਦਾ ਉੱਥੇ।
ਉਧਰੋਂ ਹੀ ਆਇਆ ਇਹ, ਹੋਰ ਕਿੱਧਰੋਂ ਆਇਆ ਇਹ?
ਉਹ ਉਧਰੋਂ ਹੀ ਆਇਆ ਮੈਂ ਤਾਂ।
ਗੱਲ ਸੁਣੋ ਹੁਣ ਮੇਰੀ, ਤੁਸੀਂ ਦੋਨੇ ਜਾ ਕੇ ਉੱਥੇ ਵਿੜਕ ਰੱਖੋ, ਇੱਕ ਦੀ ਅੱਖ ਲੱਗ ਜਾਂਦੀ ਦੂਜੇ ਤੇ ਜਾਗਦਾ ਰਹਿੰਦਾ, ਦੋਨੇ ਜਾਣੇ ਵਿੜਕ ਰੱਖੋ।
ਹਾਂ
ਅੱਜ ਰਾਤ, ਅੱਜ ਰਾਤ ਮੇਰੇ ਹਿਸਾਬ ਚ ਅੱਜ ਫੋਸੀਆਂ ਜਿਹੀਆਂ ਕਰਦੀਆਂ, ਨਹੀਂ ਪਤਾ ਰਾਤ ਰੂਤ ਨੂੰ ਸੂਪੇ।
ਲੈ,
ਕਿ ਮਾੜਾ ਮਾੜਾ ਮੂਤਦੀ ਆ।
ਹਾਂ,
ਅੱਛਾ, ਫਿਰ ਤਾਂ ਸੂਣ ਦੇ ਚਾਂਸ ਹੈਗੇ ਓਏ।
ਹੈਂ,
ਹੋਰ ਤੁਸੀਂ ਚੱਕੋ ਮੰਜਾ, ਤੁਸੀਂ ਉੱਥੇ ਪਾਓ।
ਓਏ ਕਹਿੰਦੀ ਮਾੜਾ ਮਾੜਾ ਮੂਤਦੀ ਆ।
ਕੱਟੀ ਦੇਊ ਕਿ ਕੱਟਾ ਕਰ ਜਾਣਾ?
ਕੱਟੀ ਕੱਟਾ ਐਤਕੀ ਕੱਟੀ ਦੇਣੀ ਚਾਹੀਦੀ ਆ, ਕੱਟੀ ਦੇਣੀ ਚਾਹੀਦੀ ਆ, ਪਰ ਕੱਟਾ ਦਿੱਤਾ ਸੀ ਹਨਾ।
ਹਾਂ ਦੇਖੋ ਨਾ, ਇਹ ਵੀ ਹੋ ਸਕਦਾ ਕੀ ਆ, ਕੱਟੀ ਦੇ ਦੇ
ਇੱਕੇ ਮਤਲਬ ਨੇਰ ਚ ਸਾਮਰੀ ਸੀ ਕਿ ਜਾਂ ਚਾਨਣੇ ਚ ਹੈ ਭਾਈ?
ਸਬਰੀ ਨੂੰ ਕੀ ਹੈ।
ਮੈਨੂੰ ਆਈ ਨਹੀਂ ਪਤਾ ਬਾਪੂ ਜੀ,
ਇਹ ਤਾਂ ਸਿਕੰਦਰ ਦੇ ਝੋਟੇ ਤੋਂ ਲਗਾਏ ਸੀ ਆਪਾਂ।
ਹਾਂ, ਸਾਮਰੀ ਤਾਂ ਝੋਟੇ ਤੋਂ ਸੀ, ਐ ਨਹੀਂ ਪਤਾ ਨੇਰ ਚ ਸੀ ਕਿ ਚਾਨਣ ਚ ਸੀ।
ਝੋਟੇ ਤੇ ਕਿਤੇ ਝੋਟੇ ਤੇ ਤਾਂ ਰਹੀ ਨਹੀਂ ਗੀ, ਟੀਕਾ ਭਰਾਇਆ ਸੀ।
ਹਾਂ ਨਾ ਨਾ, ਕਾਮਲ ਕੇ ਟੀਕਾ ਪਹਿਲਾਂ ਭਰਾਏ, ਤੇਰੇ ਯਾਦ ਭੁੱਲ ਗਿਆ।
ਹਾਂ, ਝੋਟੇ ਤੇ ਰਹੀ ਨਹੀਂ।
ਟੀਕੇ ਤੋਂ ਨਹੀਂ ਰਹੀ, ਝੋਟੇ ਤੋਂ ਰਹਿ ਗਈ ਸੀ। ਮੈਂ ਤੈਨੂੰ ਆਖਿਆ ਨੀ, ਮੈਂ ਕਿਹਾ ਮੈਂ ਜਦੋਂ ਮੰਨ ਲਾ ਸਮਰਦੀ ਸੀ, ਮੈਂ ਇਸਨੇ ਫਕਾਰਾ ਮਾਰਿਆ ਜਦੋਂ
ਝੋਟੇ ਤੋਂ ਰਹੀ ਆ ਉਹ ਤਾਂ।
ਗੱਲ ਸੁਣੋ,
ਸਾਨ ਉੱਤੇ ਸੀ, ਮੈਂ ਕਿਹਾ ਹੁਣ ਰਹੂ ਫਕਾਰਾ ਵੱਜ ਗਿਆ।
ਹਾਂ, ਹੁਣ ਰਹੂ ਨੱਕ ਨਾ ਜੀ ਨਾ।
ਮੈਂ ਤੈਨੂੰ ਮੈਂ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਕਹਿੰਦਾ ਇਤਕੀ ਨਹੀਂ ਹਲਦੀ।
ਚੱਲ ਚੰਗਾ ਬਾਪੂ ਜੀ, ਮੰਜਾ ਚੱਕੋ ਚੱਲੋ।
ਚੱਲ ਨੂੰ ਤੀ ਬੱਚੇ ਕੀ ਗੱਲ ਕਰਨੀ
ਹੋਰ
ਹਾਂ,
ਭਰਾਵਾ, ਐਵੇਂ ਕਹਿ ਕੇ ਤਿੰਨ ਫੁੱਟ ਦਾ ਤਲਿਆਰਾ।
ਮੇਰੇ ਹਿਸਾਬ 'ਚ ਇਹ ਆਪਣੀ ਰਲੀ ਕਿਹੜੇ ਰੁੱਤ 'ਚ ਸੀ? ਮੇਰੇ ਹਿਸਾਬ 'ਚ ਭਾਦੋਂ ਸੀ ਉਹ, ਪਤਾ ਨਹੀਂ
ਇਹ ਤਾਂ ਮੱਗ- ਮੱਘਰ ਸੀ ਪੁੱਤ, ਕੱਤੇ
ਮੱਗਰ ਕਾਹਨੂੰ ਸੀ,
ਭਾਦੋਂ ਸੀ,
ਕੱਤੇ ਸੀ ਕੱਤੇ।
ਐ ਹੁੰਦਾ ਹੀ ਹੈ ਤਾਂ ਜਮਾ
ਭਾਦੋਂ ਪੰਜ ਸੱਤ, ਪੰਜ ਸੱਤ ਭਾਦੋਂ ਸੀ ਮੇਰੇ ਹਿਸਾਬ 'ਚ।
ਪਤਾ ਨਹੀਂ।
ਦੀਵਾਲੀ ਵਾਲੇ ਦਿਨ ਰਲੀ ਸੀ, ਹੁਣ ਗਾਂਹ ਵਾਲੀ ਦੀਵਾਲੀ ਟੱਪ ਗਈ, ਦੋ ਦਿਨ ਉੱਤੇ ਲੈ ਗਈ। ਪਹਿਲਾਂ ਦੀਵਾਲੀ
ਦੀਵਾਲੀ ਤੋਂ ਦੀਵਾਲੀ ਤੋਂ ਦੋ ਮਹੀਨੇ ਪਹਿਲਾਂ ਸਮਰੀ ਸੀਗੀ।
ਤਾਂ ਤੇਰੀ ਕਦੋਂ? ਹਾਂ,
ਓਏ ਮੂਰਖੋ,
ਦੋ ਮਹੀਨੇ
ਭਾਦੋਂ, ਭਾਦੋਂ ਚ ਰਲੀ ਹੈ, ਤੁਹਾਨੂੰ ਤਾਂ ਆਪ ਨਹੀਂ ਪਤਾ।
ਹਾਂ ਤਾਂ ਦਸ ਮਹੀਨੇ ਬੰਨ ਗਏ ਹੁਣ।
ਤੇ ਤੂੰ ਛੁੱਡਣਾ ਫਿਰ ਲਿਖ ਲਿਆ
ਖੜ ਜਾ, ਖੜ ਜਾ, ਮੈਂ
ਲਿਖ
ਕਰ ਕਾਪੀ ਤੇ।
ਦੱਸਦੀ ਹਾਂ।
ਲਿਆ ਕਰ।
ਭਾਦੋਂ, ਭਾਦੋਂ ਇੱਕ ਆ, ਅੱਸੂ ਦ- ਭਾਦੋਂ ਤੋਂ ਬਾਅਦ ਅੱਸੂ ਦੋ, ਕੱਤਾ ਤਿੰਨ, ਮੱਘਰ ਚਾਰ,
ਹਾਂ, ਅੱਸੂ ਕੱਤੇ ਮੱਘਰ ਹਾਂ
ਚਾਰ,
ਤੇ ਮੱਘਰ ਤੋਂ ਬਾਅਦ ਪੋਹ ਚੜ੍ਹਦਾ,
ਮੱਘਰ ਦਾ ਉਹ
ਹਾਂ ਹਾਂ, ਛੇ,
ਮੱਘਰ ਪੋਹ ਪੰਜ, ਮਾਘ ਛੇ, ਫੱਗਣ ਸੱਤ,
ਹਾਂ ਹਾਂ
ਸੱਤ,
ਤੇ ਫੱਗਣ ਵਿੱਚ ਚੇਤ ਅੱਠ,
ਚੇਤ ਅੱਠ,
ਹਾਂ
ਤੇ ਚ ਨੌ, ਤੇ
ਵਿਸਾਖ ਨੌ ਤੇ ਜੇਠ ਦਸ।
ਜੇਠ ਚ ਸੂਗੀ, ਸੱਤ ਅੱਠ ਜੇਠ ਨੂੰ ਸੂਣਾ।
ਜੇ
ਤੇ ਫਿਰ ਤੂੰ ਹੁਣ ਫੋਸੀਆਂ ਕਰਾਈ ਜਾਂਦੀ ਆ ਤਾਂ ਗੋਤੇ ਤੇਰਾ ਦਿਮਾਗ ਹੱਲਿਆ ਕਿ ਕੀ ਹੱਲਿਆ?
ਹਾਈ ਤਾਂ ਪਏ ਆ ਦਸ ਦਿਨ ਫਿਰ।
ਦੀਵਾਲੀ ਤੋਂ ਦੋ ਮਹੀਨੇ ਬਾਅਦ ਚ ਸਮਰੀ ਆ ਉਹ, ਦੀਵਾਲੀ ਵੇਲੇ ਤਾਂ ਸੂਣਾ ਸੀ ਉਹਨੇ।
ਗਜਾਲ ਉਹ ਤਾਂ ਉਹ ਤਾਂ ਲੇਟੀ ਵੱਧ ਪਾਤੀ ਤਾਂ ਕਰਦੀ ਆ ਪੁੱਛੀਆਂ।
ਕਾਹਨੂੰ ਲੇਟੀ ਵੱਧ ਪਾਤੀ ਪਾਉਂਦੀ ਤਾਂ ਉਹਨੂੰ ਇੰਨਾ ਕਾ ਉਹਦੇ ਨਾਲ ਤਾਂ ਭੈਣ ਦੀ ਬੁੱਧੀ ਉਹ ਮੱਲ ਨਾ ਢਾਉਣ ਲੱਗ ਜੇ।
ਇਹ ਵੀ ਗੱਲ ਸਿਆਣੀ ਹੈ ਤੇਰੀ।
ਸੁੱਕ ਕੇ ਗਾਂਡਲੀ ਪੈਰੀ ਮੈਸ ਦੇ।
ਹਾਂ ਹੱਲ
ਹਾਂ,
ਫਿਰ ਮੈਂ ਤਾਂ ਜਾਂ
ਵੀ
ਸਾਂਭਦੀ ਨਹੀਂ ਕਰਦੀ ਨਹੀਂ।
ਤਾਂ ਦਿਨ ਦਿਨ ਭੁੱਲ ਗਈ, ਨਹੀਂ ਮੈਂ ਇਸਨੇ ਤਾਂ ਅੱਜ ਸਵੇਰ ਨੇ ਸੁਣਾ।
ਹੈਂ
ਦੀਵਾਲੀ ਤੋਂ ਦੋ ਮਹੀਨੇ ਬਾਅਦ ਸਾਂਭਰੀ ਆ ਭਾਈ, ਤੂੰ ਮੰਨਦੀ ਕਿਉਂ ਨਹੀਂ? ਮੈਂ ਸਿਕੰਦਰ ਤੋਂ ਪੁੱਛਾ ਲਿਆਉ ਯਾਰ ਉਹ ਤੋਂ।
ਕਾਂਵਲੀ ਹੈ ਇਹ। ਕੰਦਰ ਕੋਲੇ ਚੱਲ। ਮੈਂ
ਹਾਂ
ਨਹੀਂ ਬਾਪੂ ਜੀ ਭੁੱਲ ਗਏ, ਝੋਟੀ ਸਮਰੀ ਆ ਉਹ ਤਾਂ ਆਪਣੀ।
ਲੈ,
ਹਾਂ, ਮੈਂ ਇਸਨੇ ਤਾਂ ਹੁਣੀ ਸੁਣਿਆ, ਮੈਂ ਤਾਂ ਆਪਾਂ ਦਿਨ ਭੁੱਲੇ ਬੈਠੇ ਆ।
ਝੋਟੀ ਕਾਹਨੂੰ ਕਾਂਵਲੀ, ਝੋਟੀ ਦਾ ਤਾਂ ਹਜੇ ਸਿੰਧ ਡਿੱਗੀ ਜਾਂਦਾ। ਝੋਟੀ ਕਾਹਨੂੰ?
ਝੋਟੀ ਤਾਂ ਲੋਟ ਹੀ ਨਹੀਂ ਆਈ ਸੀ, ਉਹ ਤਾਂ ਸਮਰਾ ਕੇ ਲਿਆਈ ਸੀ
ਝੋਟੀ
ਉਹ ਨਹੀਂ ਲੋਟ ਆਈ, ਉਹ ਤਾਂ ਢਿੱਡ ਪਾਟ ਗਿਆ ਹੁੰਦਾ।
ਸ਼ਾਮ ਤੋਂ, ਮੁੜ ਕੇ ਲੋਟ ਹੀ ਨਹੀਂ ਆਈ ਉਹ ਤਾਂ। ਹਾਂ, ਤੇ
ਤੁਹਾਨੂੰ ਕਿੱਥੇ ਤੁਰੇ ਫਿਰਦੇ ਆ? ਅਸਤਾ ਮਗਰੋਂ ਚੱਕਵੇ, ਡਾਕਟਰ ਤਾਂ ਕਹਿੰਦਾ ਗੱਭਣ।
ਡਾਕਟਰ ਨੂੰ ਛੋਛਣੇ ਦਾ ਪਤਾ ਹੈ, ਉਹ ਮਰੀ ਜਾਂਦਾ।
ਉਹਦੇ ਤਾਂ ਮੂਤਰਾ ਹੀ ਖੂਨ ਹੀ ਆਈ ਗਿਆ ਕਿੰਨਾ ਚਿਰ ਤਾਂ ਝੋਟੀ ਦੇ ਤਾਂ ਭੈਣ ਚੋਦਾ।
ਹੂੰ
ਹਾਂ ਕੰਬਲੀ ਜਲ
ਉਹ ਕਿ ਉਹ ਨਹੀਂ ਲੋਟ ਆਈ ਸੀ। ਮੈਂ ਕਹਿੰਦੇ ਫਿਰ ਪੱਗੇ ਆਪਾਂ ਦੇਖ ਕੇ ਜਾ ਕੇ।
ਉਹ ਤਾਂ ਗੁਰਦਿਆਲ ਦੇ ਨਾਲੇ ਵਾਂਗੂ ਨਲੀ ਮਾਰਦੀ।
ਗੱਲ ਸੁਣੋ ਮੇਰੀ, ਤੁਸੀਂ ਮੈਨੂੰ ਮੈਨੂੰ ਨੀ ਪਤਾ, ਤੁਸੀਂ ਮੈਂ ਇਸ ਨਾਲ ਖਰਾਬ ਕਰ ਦਿਓ, ਤੁਸੀਂ ਜਾਂ ਦੋਨੇ ਜਾਣੇ ਜਾ ਕੇ ਉੱਥੇ ਪੈ ਜਾਓ।
ਹੈਂ
ਅੱਗੇ ਰੋਜ਼ ਕੱਲਾ ਹੀ ਪੈਂਦਾ, ਅੱਜ ਮੈਨੂੰ ਕਿਉਂ ਭੇਜੀ ਇੰਨੀ ਲੈ ਕੇ ਦੋਨੇ ਪਾਓ ਗੱਲਾਂ ਦੇ ਕਰਦੀ।
ਦੋਨੇ ਪੈ ਕੇ ਉਹ ਗੱਲੀ ਪੈ ਜਾਂਗੇ।
ਇੱਕ ਜਾਣੇ ਦੀ ਅੱਖ ਉੱਖ ਲੱਗ ਜਾਂਦੀ ਹੈ ਬਾਪੂ ਜੀ, ਗੱਲ ਸੁਣੋ, ਮਗਰੋਂ ਇੱਥੇ ਪੈਣਤੀ ਹੋ।
ਗੱਲੀ ਕਾਹਨੂੰ ਪੈ ਜੇ।
ਅੱਛਾ ਨਹੀਂ ਗੱਲ ਪੁੱਤ।
ਓਏ ਇੱਧਰ ਆ।
ਆ ਜਾ, ਆ ਗਿਆ ਆ ਗਿਆ ਪ੍ਰਾਹੁਣਾ।
ਉਹ ਆ ਗਿਆ ਤੇਰਾ ਰਾਂਝਾ।
ਲੈ ਸੁਣ ਲੈ ਜੀ।
ਮੁੱਛੇ ਪੈ ਇੱਥੇ ਕੀ ਕਰਦੇ ਆ ਕੋਲ?
ਹੋਰ ਆ ਕੀ ਮੈਂ
ਆ ਗਈ ਆ ਗਈ, ਤੂੰ ਪੈ ਕੇ।
ਓਏ ਗੱਲੀ ਪੈ ਗਈ ਤੇ ਜੰਟਿਆ।
ਹਾਂ,
ਹੋ ਗਿਆ? ਅੱਛਾ ਪੈ ਗਿਆ ਨਾ, ਵਧੀਆ ਭਾਈ।
ਹੋਰ ਤਾਇਆ ਠੀਕ ਹੈ?
ਆ ਇਸ ਵੇਲੇ ਦਾ ਤਾਇਆ ਦੇਸ ਜਾਂਦਾ, ਦਿਨੇ ਨਹੀਂ ਦਿੰਦਾ ਤੈਨੂੰ।
ਆ ਜਾ ਜਿਹੜੇ ਇਹਨੂੰ ਕਿੱਥੇ ਯਾਦ ਨਹੀਂ ਰਹਿੰਦਾ।
ਹਾਂ, ਆ ਦਾਰੂ ਪੀ ਕੀ ਪਿਆਰ ਕਰਦਾ।
ਅੱਜ ਅੱਜ ਮੈਂ
ਤੇ ਗੱਲ ਸੁਣ ਮੇਰੀ, ਨਾਲੇ ਮੈਨੂੰ ਆਹੋ ਹੈ ਤਾਇਆ,
ਅੱਜ ਖੇਤ ਗਏ, ਮੈਂ ਆਖਿਆ ਚਲੋ ਬੱਥੇ ਜਿਹੀ ਵੱਟ ਬਣਾ ਦੇ, ਬਣਾਈ ਨਹੀਂ ਟੱਪਿਆ।
ਹਾਂ,
ਗੱਲ ਸੁਣ ਮੇਰੀ, ਤੇ ਆਦੇ ਉਹ ਦ- ਦਰਜੀ ਨੇ ਕਿਹਾ, ਕਹਿੰਦਾ ਭਾਈ ਆਦੇ ਉਹ ਫੜ ਲਿਆ ਉਹਨੂੰ ਕੱਛੇ ਜਿਹੜੇ ਸਮਾਏ ਹੈਗੇ, ਨਾਲੇ ਅਗਲੇ ਦੀ
ਓਹੋ
ਪੜ ਲਿਆ ਪੜ, ਕੋਈ ਨਾ ਕੋਈ ਨਾ ਭਾਈ।
ਸਮਾਈ ਦੇ ਕੇ ਆਓ।
ਆ ਲੈਣਗੇ ਤੂੰ ਇੱਥੇ ਕੀ ਅੰਦਰ ਚੱਲ।
ਉਹ ਜਾਗਟਾਂ ਵੀ ਦੇਖਿਆ ਸੀ ਮੈਂ, ਦੋ ਵੀ ਸਿਉਂਤੀਆਂ ਹੋਣਗੀਆਂ ਮੈਨੂੰ ਲੱਗਦਾ ਯਾਰ।
ਸਵਾਈ ਨਹੀਂ ਦਿੰਦਾ ਇਹ ਕਿਸੇ ਨੂੰ ਰੁਪਈਆ।
ਹੋਰ ਠੀਕ ਹੈ?
ਹਾਂ,
ਹੈਂ ਵਧੀਆ। ਹੋਰ ਤੂੰ ਤੇ ਤਰ੍ਹਾਂ ਸੁਣਾ, ਠੀਕ ਹੈ?
ਜਾਇਆ ਖੇਤਾਂ, ਖੇਤ ਜਾਇਆ ਕਿ ਨਾ?
ਹੈਂ ਜਾਣਿਆ ਬਾਬਾ ਰਾਜੀ ਜਿਹਾ ਹੋਣ ਲੱਗ ਗਿਆ, ਗਿਰਦਾ ਖੜਾਕ ਲੱਗਣ ਲੱਗ ਗਈ ਜਦੋਂ ਦਾ ਵਿਆਹ ਹੈ।
ਹੂੰ, ਐ ਮਾਸ ਖਬ ਜ਼ਿਆਦੇ ਖਾਣ ਲੱਗ ਗਿਆ
ਜਾਵਾਂ ਜਾਵਾਂ
ਹੈਂ ਹਾਂ ਮਾਸ
ਨੀ, ਕੁਛ ਕੱਚਾ ਮਾਸ ਲੱਗ ਜਾਂਦਾ
ਖਾਈਦਾ ਹੈ ਜੋ।
ਤੂੰ ਹੁਣ ਇੱਥੇ
ਭਾਈ।
ਬਾਕੀ ਵਿਆਹ ਤੋਂ ਬਾਅਦ ਹੋ ਜਾਂਦਾ ਬੰਦਾ।
ਕੀ ਕਰਦਾ? ਮੈਂ ਆਉਂਦੀ ਸੀ, ਚੱਲ ਕੇ ਨਾ, ਤੂੰ ਚੱਲ ਕੇ ਨਾ, ਮੈਂ ਆ ਗਈ ਇਹਨਾਂ ਨਾਲ ਮੰਜੇ ਦਾ ਅੰਦਰ
ਚੱਲ ਉਧਰ ਚੱਲ ਯਾਰ,
ਜੋੜੀ ਤਾਂ ਬੜੀ ਜਿਹੀ ਸੀ
ਕਰਾਇਆ।
ਇਹ ਆਪੇ ਵਗ
ਕੰਜਰ ਦਾ
ਜੋੜੀ ਤਾਂ
ਜਾਣਗੇ, ਚੱਲ ਯਾਰ।
ਦਾਰੂ ਦੇ
ਜਚਣੀ ਹੈ।
ਚੱਲ ਬਾਪੂ ਖੜਾ ਹੋ ਛੇਤੀ, ਹੋਰ ਚਲੋ ਤੁਸੀਂ, ਨਾਲੇ ਤਾਂ
ਗਾਲਤਾ।
ਲੈ
ਤੂੰ ਤੇਰਾ ਮੇਰੀ ਗੱਲ
ਅਸੀਂ ਵੀ ਸੌਣਾ। ਚਲੋ ਚੱਕੋ ਮੰਜਾ।
ਓਏ ਆ ਜਾ ਯਾਰ।
ਸੁਣ, ਹਿਸਾਬ ਨਾਲ ਪੀਆ ਕਰ ਕਮਲਿਆ, ਇਹ ਲੜਾਈ ਕਲੇਸ਼ ਦਾ ਘਰ ਹੈ।
ਹਿਸਾਬ ਨਾਲ ਯਾਰ,
ਆਹ, ਮੇਰੇ ਜੋੜੇ ਇਹ ਕਿੱਥੇ ਆ?
ਗੁਰਦੇ ਫੇਲ ਕਰ ਦੂ, ਬੀਵਾ ਨੇ ਕਿਹਾ ਗੁਰਦੇ ਫੇਲ ਕਰ ਦੂ।
ਹਿਸਾਬ ਨਾਲ ਯਾਰ,
ਗੁਰਦੇ ਵੀ ਕੁੜਕੂ ਜਾਣਾ ਵੀ ਕੰਮ ਛੱਡ ਜੂ ਕਮਲ ਗਏ।
ਜੋੜੇ ਭਾਲਣਾ ਮੇਰੇ ਕਿੱਥੇ ਭਾਈ?
ਤਾਊ ਹਿਸਾਬ
ਹੂੰ
ਉਹ ਤਾਂ ਸੰਗ ਨਹੀਂ ਸ਼ਰਮ ਨਹੀਂ,
ਨਾਲ।
ਦੇਖੀ ਜੋੜੇ ਉਹ ਮੈਂ ਕਹਿੰਦਾ ਇੱਥੇ ਪਏ ਆ।
ਓਏ ਓਏ ਆ
ਨਹੀਂ
ਇੱਕ ਅੱਧਾ ਹੋਵੇ ਤਾਂ
ਪਏ
ਲੈ
ਚੱਜ ਹਾਲ ਦਾ ਤਾਂ ਹੋਵੇ, ਸਾਰੇ ਇੱਕੋ ਜਿਹੇ ਹੋ, ਕੋਈ ਨਹੀਂ ਚੱਜਦਾ ਤੁਹਾਡੇ।
ਸ਼ਰਮ ਕਰ ਲੈ, ਤੇਰੀ ਨੂੰਹਾਂ ਵਰਗੀ ਹੈ ਕੰਜਰ ਦਾ ਛੜਾ ਛਾਂਟ ਤੂੰ ਰਹਿ ਗਿਆ
ਗੁਰਦਿਆਲ ਉਹ ਚੰਚਾ,
ਆਏ ਦੇਖੀ, ਆਏ
ਮੈਂ ਤਾਂ ਚੱਜਦਾ
ਮੈਂ ਤਾਂ ਆਪ ਵਿਆਹ ਕਰਾਉਣਾ, ਕੋਈ ਕਹਿ ਦੇ ਇਹਨੂੰ ਕੋਈ
ਕਾਹਤੋਂ ਹੋ ਗਿਆ? ਲੈ ਦੇਖੀ ਹੈ ਚਾਚਾ,
ਕੀ
ਉੱਥੇ ਬੈਠਾ ਤੇਰੇ ਪੇਕਿਆਂ ਤੇ ਕੋਈ ਲੜਕੀ
ਆ ਦੇਖੀ ਬਾਪੂ ਜੀ, ਆ ਟੇਢਾ ਹੀ
ਕੀ
ਯਾਰ। ਤਾਇਆ ਫਿਰ ਉਹੀ ਗੱਲ ਹੈ ਯਾਰ,
ਹੋਈ ਜਾਂਦਾ।
ਤੂੰ
ਕਮਾ
ਟੇਢਾ ਇਹ ਇੱਕ ਪਾਸੇ ਦਾ
ਗੱਲ ਕਰਦੇ ਆਪਾਂ
ਉਹਦੀ ਗੱਲ ਹੈ।
ਬੰਦ ਆ ਗਈ ਬਾਹੀ ਤੇ, ਮੈਨੂੰ ਐ ਲੱਗਦਾ ਭਾਈ
ਹੈਂ।
ਦੇਖੀ ਟੇਢਾ ਹੀ ਹੋਈ ਜਾਂਦਾ, ਦਿਨੋਂ ਦਿਨ ਟੇਢਾ ਹੀ ਹੋਈ ਜਾਂਦਾ। ਇਹਨਾਂ ਨੂੰ ਜਿੱਕਾ ਮਿਸਤਰੀ ਤੋਂ
ਤੂੰ ਚੱਲ ਯਾਰ
ਇਹ
ਕਹਿ ਕੇ ਲੋਟ ਕਰਾਉਣਾ।
ਅੰਦਰ।
ਟੇਢਾ ਤਾਂ ਨਾ ਮੋਟਰ ਤੇ ਪਿਆ ਸੀਗਾ, ਉੱਥੋਂ ਹੋ ਗਿਆ ਇਹ।
ਓਏ ਹੋ ਗਿਆ,
ਅੱਛਾ,
ਹਾਂ ਉੱਥੇ
ਉਹ ਹੋ ਗਿਆ
ਇਹ ਮੈਂ ਕੰਧ ਕਰਦਾ ਇਹ ਜੀਆਂ ਵਹਿਬਤਾਂ।
ਮੋਟਰ ਮੋਟਰ ਤੇ ਨਾ ਬਸ ਲਾਂਘਾ ਟਾਪਾ ਉੱਥੇ ਰਾਹ ਦਾ।
ਆਇਆ ਚੱਕ ਮੈਥੋਂ ਨਹੀਂ ਤੁਰਿਆ ਜਾਂਦਾ ਭਾਈ।
ਆਪੇ ਜਾ
ਗਾਲ ਤੋਂ ਬਿਨਾਂ ਤਾਂ ਤੁਹਾਨੂੰ ਗੱਲ ਨਹੀਂ ਆਉਂਦੀ, ਸੰਗ ਮੰਨ ਨਾ ਮਾੜੀ ਮੋਟੀ,
ਤੂੰ ਤੂੰ ਸਾਡਾ ਭਾਈ ਪੁੱਤ
ਸੰਗ
ਸਾਰੇ ਇੱਕੋ ਜਿਹੇ ਹੋਏ ਪਏ ਹੋ।
ਇਹ ਸੀ।
ਤੂੰ ਦੱਸ ਇੱਥੇ ਕੀ ਕਰਦਾ? ਮੈਂ ਇਹਨਾਂ ਨੂੰ ਆ ਗਈ ਪਾ ਕੇ, ਤੂੰ ਤਾਂ ਵਗ ਜਾਂਦਾ।
ਹਾਂ,
ਦੁੱਧ ਠੰਡਾ ਹੋ ਜਾਂਦਾ, ਦੁੱਧ ਪਾ ਕੌਲੇ
ਚੱਲ ਚੱਲ ਅੰਦਰ ਚੱਲ।
ਬਾਗ ਜਾ ਭਾਈ, ਕਿਉਂ ਕਲੇਸ਼ ਪਾਇਆ ਅੱਧੀ ਰਾਤ?
ਲਿਆ ਇਹਨੂੰ ਜਨ।
ਚੱਕ ਬਾਪੂ ਜੀ ਇਹਨੂੰ ਹੁਣ ਲੈ ਜਾਓ ਮੰਜਾ।
ਤੇ ਤੁਸੀਂ ਚੱਕ ਲਓ ਭਾਈ।
ਮੈਥੋਂ ਚੱਕੀ ਦਾ ਨੀ ਬਾਪੂ ਜੀ।
ਆਇਆ ਚੱਲ।
ਕਿ ਦਿਨ ਤੋਂ ਲੰਘਿਆ
ਨਹੀਂ ਬਾਪੂ ਜੀ, ਮੇਰੀ ਢੂਈ ਦੀ ਡਿਸਕ ਹੱਲੀ ਹੋਈ ਆ।
ਇਹ ਵੀਹ ਵਾਰੀ ਆਖਿਆ ਘੱਟ ਗੱਲ ਕਰਨਾ ਓਏ, ਦਾਰੂ ਪਤਾ ਨਹੀਂ ਲੱਗਦਾ ਰਾਤ ਨੂੰ ਸੱਤਾ ਹੀ ਲੱਗਦਾ।
ਓਏ
ਹੋਰ ਕੀ ਆ, ਕੁੜੀ ਚੋਦਾ ਉੱਲੂ ਦਾ ਸਮਾਨ ਦਾ ਉੱਤੇ ਦੇ।
ਚੱਲ
ਹਾਂ
ਕਰਮ ਕਰ ਲਓ ਬਾਪੂ ਯਾਰ, ਐਂ ਬੋਲਦੇ ਨੌ ਨੌ ਹੀ ਥਾਂ ਹੈ ਕੰਜਰ ਦਿਓ।
ਚੱਲ ਕੋਈ ਨੀ,
ਆਜੋ ਆਜੋ।
ਲੈ ਜਾਏਗਾ ਗੱਡਾ ਕੇ ਪਾਵਾਂ ਹੱਥ।
ਬੱਲੇ ਬੱਲੇ ਚੁਕਾ ਦੇਣਾ ਭਾਈ ਯਾਰ।
ਚੱਲ ਲੈ ਚੱਲ ਤੂੰ
ਉਹ ਲੈ ਜਾ ਲੈ ਜਾ ਬਾਪੂ,
ਭੈਣ ਦੇ ਯਾਰ, ਇੱਕ ਤਾਂ ਗੋਡੇ ਨਹੀਂ ਕੰਮ ਕਰਦੇ ਹਨਾ।
ਭੈਣ ਚੋਦ
ਲੈ ਜਾ ਲੈ ਜਾ ਬਾਪੂ।
ਗੋਡੇ ਤੇਰੇ ਊਂ।
ਆ ਤਾਂ
ਇੱਕ ਤੇ ਪਾ ਜਾਓ, ਮੈਂ ਤਾਂ ਕਹਿੰਦੀ ਦੋਨੇ ਜਾਣੇ।
ਇੱਕ ਤੇ ਕਿਤੇ ਪੈ
ਲੈ ਮਕਾਨ ਓਏ, ਇੱਥੇ
ਆਓ
ਜਾਣਗੇ ਰਾਤ ਤੋਂ।
ਲਾ ਸਿਰ, ਦੋਨੇ ਹੀ ਚੱਕਾਂਗੇ ਆਪਾਂ।
ਛੱਡ, ਮਗਰੋਂ ਲਾਉਣਾ, ਮਗਰੋਂ ਝੁਕਦਾ
ਅੱਗੋਂ ਆ ਜਾ, ਕਿਹੜੇ ਪਾਸੇ ਨਿਮਦਾ?
ਆ ਮਗਰੋਂ।
ਲੈ ਚੱਕ।
ਆਹਾ, ਮੇਰੇ ਤਾਂ
ਚਲੋ ਚਲੋ
ਐਂ ਕਰ ਭਾਈ, ਤੂੰ ਇੱਥੇ ਅੱਗੇ ਲੱਗ ਜਾ, ਐਂ ਚੱਕ ਲੈ
ਆਪ ਭਰਾਵਾ ਮੈਂ ਚੜ
ਇਹ ਕਿਹੜੇ ਵੇਲੇ ਦੇ ਮਸਾ ਜਾਣਗੇ, ਤੂੰ ਛੱਡ ਕੇ ਇਹਨਾਂ ਦਾ ਮੰਜਾ ਛਡਾ ਕੇ ਆ ਜਾ।
ਇੱਥੋਂ।
ਚੱਲ ਨਾ ਲੈ ਜਾਣਗੇ ਹੁਣ ਕੀ, ਲੈ
ਆ ਜਾ।
ਉੱਪਰੋਂ ਖੜ
ਚੱਲ
ਜਾ ਲੈ ਜਾ।
ਜਾ,
ਤੂੰ ਤਾਂ ਅੰਦਰ ਵਗ ਜਾ, ਤੂੰ ਕੀ
ਹਾਂ
ਮੂਹਰੇ ਕਰ ਲੈ ਸਿਰ ਮੜਾ ਆ।
ਕਰਾਉਣਾ?
ਲੈ
ਚੱਲ
ਬਿੱਲੀ ਦੁੱਧ ਡੋਲ ਜੂ,
ਦੱਸੀ।
ਆ ਜਾ ਆ ਜਾ
ਸਾਰਾ ਉਹ ਕੰਮ ਕਰਾਂਗੇ, ਤੂੰ ਜਾ ਕੇ ਨਾ।
ਚੱਲ ਅਲਾ
ਆ, ਮੈਂ ਤਾਂ ਜਾਣਾ, ਆ ਜਾ ਆ ਜਾ।
ਹਾਂ,
ਭਾਈ ਦਾ ਜਰਾ ਮੰਜੇ ਦੀਆਂ ਜਮੀ ਪੱਚਣਾ ਕੱਢਾਂਗੇ ਜਿਹੜੇ ਹਿਸਾਬ ਨਾਲ ਲਾਰਾ ਖਾਂਦੇ ਆਪਾਂ।
ਹੋਰ ਯਾਰ, ਧੀ ਦੇ ਯਾਰ ਦੇ ਇੱਕ ਤਾਂ ਗੋਡੇ ਦੁਖਦੇ ਆ ਬਾਈ,
ਹੈ
ਸਾਨੂੰ ਨਾ
ਹੈ ਉਹੀ ਤਾਂ ਗੱਲ ਆ, ਦੋਨੇ ਲੰਗੜੇ ਧੀ ਚੋਦਿਆ
ਗੋਡੇ ਦੁਖਦੇ ਆ। ਹਾਏ ਆ ਲੈ ਲੈ, ਬੱਲੇ ਬੱਲੇ ਬੱਲੇ
ਛੱਡਦੇ ਨੀ ਗੇ, ਮੇਰੀ ਢੂਈ ਦੁਆਰੇ।
ਅੜ ਨਾ ਜਾਵੇ ਇੱਥੇ।
ਬੱਲੇ ਬੱਲੇ।
ਹਾਏ ਆ ਕੀ ਸਿਆਪਾ ਅੱਧੀ ਰਾਤ ਨੂੰ, ਮੈਂ ਮਰ ਜਾ। ਹੈਲੋ।
ਕਿਵੇਂ ਆ ਤੇਜੋ ਖੰਡ?
ਬੇ ਭੈਣ ਤੇ ਖਾਸਮਾ, ਹੌਲੀ ਬੋਲ।
ਕਿਉਂ ਸੁੱਤਾ ਨਹੀਂ ਹਲੇ ਇਹ?
ਇਹ ਤਾਂ ਸੌਂ ਗਿਆ, ਤੂੰ ਅੱਧੀ ਰਾਤ ਨੂੰ ਕਿਉਂ ਫੋਨ ਲਾ ਲਿਆ ਮੈਨੂੰ?
ਉਹ ਮੈਂ ਤਾਂ ਤੇਰੇ ਵਾਸਤੇ ਰਿੰਗ ਜੇ ਕਹੇ ਸੀ, ਉਹ ਫੜ ਲਿਆ ਸੀ ਸੁਨਹਿਰੇ ਤੋਂ ਫੜ ਕੇ।
ਹਾਂ, ਲੈ ਹੁਣ ਤੜਕੇ ਦੇ ਦਿੰਦਾ ਰਿੰਗ, ਮੈਂ ਕੀ ਕਰਾਉਣੇ ਸੀ ਹੁਣ?
ਉਹ ਆਪ ਹੀ ਤਾਂ ਕਹਿੰਦਾ ਸੀ, ਕਹਿੰਦੇ ਬਣਵਾ ਦੀ, ਮੈਨੂੰ ਤਾਂ ਰਿੰਗ ਮੇਰੇ ਕੰਨ ਖਾਲੀ ਹੈਗੇ।
ਗੱਲ ਸੁਣ ਮੇਰੀ, ਰਿੰਗ ਤਾਂ ਮੈਂ ਫੇਰ ਫੜ ਕੇ ਲੈ ਜੂੰਗੀ ਕੱਲ ਨੂੰ ਹੁਣ।
ਹਾਂ,
ਹੋਰ ਕੀ ਆ ਫਿਰ, ਅੱਧੀ ਰਾਤ ਨੂੰ ਤੂੰ ਯਾਦ ਕਰਾ ਤੇ।
ਫਿਰ ਆ ਕੇ ਮੈਨੂੰ ਮਿਲ ਜਾ। ਹੁਣ ਤਾਂ ਬਹੁਤ ਦਿਨ ਟਪਾਤੇ।
ਹੁਣ ਮੈਂ ਗੱਲ ਸੁਣ ਲੈ ਮੇਰੀ, ਮੇਰੇ ਤਾਂ ਕੁਰਕੁਰੇ ਖਾਣ ਨੂੰ ਜੀ ਕਰੀ ਜਾਂਦਾ, ਜਾਂ ਕੁਰਕੁਰੇ ਦਵਾ ਕੇ ਲਿਆ।
ਹਾਂ, ਆ ਜਾ, ਕੁਰਕੁਰੇ ਵੀ ਦਵਾ ਦੂੰਗਾ, ਤੂੰ ਆ ਤਾਂ ਸਹੀ ਘਰੋਂ ਬਾਹਰ।
ਚੱਲ ਮੈਂ ਗੱਲ ਸੁਣ ਲੈ ਮੇਰੀ, ਆਉਂਗੀ ਮੈਂ ਬਿੰਦ ਝੱਟ ਆਉਂਗੀ, ਪੰਜ ਦਸ ਮਿੰਟ ਬਸ ਮਾਰ ਕੇ ਚਾਰ ਗੱਲਾਂ ਉਹਦੀ ਭੱਜੂਗੀ।
ਹਾਂ,
ਆ ਗਈ ਮੈਂ।
ਚੱਲ ਚੱਲ, ਮੈਂ ਡਿੱਕੀ ਜਾਂਦਾ ਮੋੜ ਤੇ ਖੜੇ।
ਆਉਂ। ਗੱਲ ਸੁਣ ਲੈ ਮੇਰੀ ਇੱਕ ਹੋਰ, ਪਹਿਲਾਂ WhatsApp ਤੇ ਮੈਸੇਜ ਕਰਿਆ ਕਰ ਮੈਨੂੰ, ਆਏ ਨਾ ਮੈਨੂੰ ਫੋਨ ਲਾਇਆ ਕਰ ਡਾਇਰੈਕਟ।
ਹਾਂ, ਚੰਗਾ,
ਕੁਦਰਤੀ ਉਹਨੇ ਫੋਨ ਚੱਕ ਲਿਆ ਫੇਰ, ਇਹ ਤਾਂ ਦਾਰੂ ਦਾ ਡੱਕਿਆ ਵਾਵਾ, ਤਾਂ ਕਰਕੇ ਇਹਨੂੰ ਪਤਾ ਨਹੀਂ ਲੱਗਿਆ।
ਚੱਲ ਤੂੰ ਬੋਝ ਕੇ ਟੱਪੇ ਫਿਰ।
ਹਾਂ, ਆ ਗਈ, ਆ ਗਈ ਬਸ ਮੈਂ।
ਚੰਗਾ।
ਚੱਲ ਸੌ ਗਏ ਤਾਂ ਮੈਂ ਤੇ ਜਾਵਾਂ ਕਿਰਾ।
ਲੈ ਵੀ ਮਿੱਤਰਾ, ਅੱਜ ਤਾਂ ਤੇਜੋ ਪੱਕਾ ਮਿਲ ਕੇ ਜਾਊਗੀ ਮੈਨੂੰ। ਟਾਈਮ ਵੀ ਬਹੁਤ ਹੋ ਰਿਹਾ ਗਾ। ਲੈ ਅੱਜ ਤਾਂ ਆਉਂਦੀ ਨਹੀਂ ਬੁੱਗੀਆਂ ਨੂੰ। ਪਹਿਲਾਂ ਤਾਂ ਮੈਂ ਬਾਹਲੇ ਦਿਨਾਂ ਬਾਅਦ ਮਿਲਣ ਆਉਂਦੀ ਹੈ ਨਾ, ਮੈਂ ਤਾਂ ਖਵਾਉਣ ਨੂੰ ਕੁਰਕੁਰੇ ਤੇ ਨਾਲੇ ਰਿੰਗ ਜੇ ਫੜਾ ਦੂੰ ਉਹਦੇ। ਰੋਜ਼ ਕੜੀ ਜਾਂਦੀ ਆ ਫੋਨ ਤੇ, ਰਿੰਗ ਕਰਾ ਦੇ, ਰਿੰਗ ਕਰਾ ਦੇ। ਅੱਜ ਦੋਨੇ ਕੰਮ ਹੀ ਪੂਰ ਚੜ ਜਾਣ। ਲੈ ਬੱਲੇ ਬੱਲੇ, ਫਿਰ ਤਾਂ ਅੱਜ ਤਾਂ ਖੀਰ 'ਚ ਚਮਚਾ ਗੱਡ ਹੀ ਦੇਣਾ ਮਿੱਤਰਾਂ ਨੇ। ਲੈ ਹੁਣ ਟਾਈਮ ਪੰਜ ਮਿੰਟਾਂ ਦਾ ਕਿਹਾ ਸੀ ਆ, ਪੰਜ ਮਿੰਟ ਹੋਣ ਵਾਲੀ ਹੈ। ਲੈ ਆਉਂਦੀ ਹੋਊ ਕਿਤੇ ਨਾ ਕਿਤੇ। ਖਰ ਜਦੋਂ ਆਈ ਗੇਟ ਖੜਕੂ ਉਹਨਾਂ ਦਾ ਭਰਾਵਾ। ਇੱਧਰ ਆ ਪ੍ਰਾਹੁਣੀ ਆ ਇੱਧਰ।
ਕਿੱਧਰ ਗਿਆ, ਹਾਲੇ ਤੱਕ ਤਾਂ ਆਇਆ ਨੀ।
ਮੈਨੂੰ ਤਾਂ ਲੱਗਦਾ ਦੀ ਨਿਗਾਹ ਨੂੰ ਕੋਈ ਘਟ ਗਈ। ਇੱਧਰ ਖੜਿਆ ਸੀ ਮੈਂ ਤਾਂ ਉੱਲੇ 'ਚ,
ਤੂੰ ਇੱਥੇ ਕੀ ਕਰਦਾਂਗਾ?
ਉਹ ਹਨੇਰੇ 'ਚ ਬੈਠਾ ਸੀ ਉੱਧਰ ਮੈਂ। ਇੱਧਰੋਂ ਕੋਈ ਬੰਦਾ ਬੰਦਾ ਨਾ ਆਏ ਮਹਾਂ ਤਾਂ ਬੈਠਾ ਸੀ ਹਨੇਰੇ 'ਚ।
ਅੱਧੀ ਰਾਤ ਨੂੰ ਕਿਹੜੀ ਦੁਕਾਨ ਵਿਹਲੀ ਹੋਣੀ ਹੁਣ?
ਉਹ ਲਾਲੀ ਦੀ ਦੁਕਾਨ ਖਲਾ ਲੂੰਗਾ ਮੈਂ ਆਪੇ।
ਚੱਲ ਕੇ ਨਾ ਮੈਂ ਮੂੰਹ ਲਵੇਟ ਕੇ ਰੱਖੂ, ਮੈਂ ਮੂੰਹ ਨਹੀਂ ਉੱਥੇ ਖੋਲਦੀ, ਕਿਤੇ ਪਤਾ ਨਾ ਲੱਗ ਜੇ ਲਾਲੇ ਨੂੰ ਕੌਣ ਹੈ, ਨਾ ਮੈਂ ਬੋਲਾਂ, ਠੀਕ ਆ?
ਚੱਲ ਆ ਜਾ। ਚੱਲ ਚੰਗਾ, ਬੋਲੀ ਵੀ ਨਾ ਉੱਥੇ ਦੁਕਾਨ ਤੇ, ਮੈਂ ਆਪੇ ਚੀਜ਼ ਲੈ ਲੂੰਗਾ। ਔਰ ਹੀ ਦੱਸਦੀ ਮੈਨੂੰ ਰਾਹ 'ਚ ਜਾਂਦੀ ਦੀ ਵੀ ਕੀ ਚਾਹੀਦਾ ਮੈਨੂੰ। ਇੱਕ ਤਾਂ ਕੁਰਕੁਰੇ, ਹੋਰ ਕਿ ਟੌਫੀਆਂ।
ਹਾਂ, ਪਹਿਲਾਂ ਉਹ ਦੇ ਰਿੰਗ ਦੇ।
ਆਹ ਲੈ ਰਿੰਗ ਤੇਰੇ ਪੂਰੇ ਇੱਕ ਤੋਲੇ ਦੇ ਕਿਹਾ ਸੀ, ਤੋਲੇ ਦੀ ਕਰਾਏ। ਖਲੋ ਜਾ, ਆ ਹੁਣ ਨਿਗਾਹ ਮਾਰ ਲੈ, ਪੂਰੇ ਤੋਲੇ ਦੇ ਹੈਗੇ। ਜਿਹੇ ਜਿਹੇ ਕਿਹਾ ਸੀ ਉਹੀ ਝੁਮਕੇ ਵਾਲੇ ਬਣਵਾਤੇ,
ਅੱਠ ਕੁ ਗ੍ਰਾਮ ਦੇ ਲੱਗਦੇ ਆ।
ਪੂਰੇ ਤੋਲੇ ਦੇ ਆ। ਤੜਕੇ ਨਾਲ ਭਗਤ ਚਲੀ ਸੁਨਿਆਰੇ ਦੇ।
ਚੰਗਾ, ਜੇਬ 'ਚ ਪਾਲਾ, ਮੈਂ ਤਾਂ ਸੁੱਟ ਦੂੰ ਕਿਤੇ।
ਲਿਆ ਤੂੰ ਕਿਤੇ ਇੱਥੇ ਨਾ
ਹੁਣ ਲੈ ਗੱਲ ਸੁਣ ਲੈ ਮੇਰੀ, ਮੈਂ ਮੂੰਹ ਲਵੇਟਦੀ ਆ, ਕਿਸੇ ਨੂੰ ਪਤਾ ਨਾ ਲੱਗ ਜੇ
ਬਸ ਟੱਪ ਚੱਲੀ, ਕੋਈ ਆ ਨਾ ਜਾਵੇ।
ਬੇ ਕੋਈ ਟਰੈਟ ਆਉਂਦਾ। ਚੱਲ ਕੇ ਨਾ, ਚੱਲ ਚੱਲ, ਲੋਕ ਨਹੀਂ, ਚੱਲ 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 ਕੇ ਭਾ ਚੱਲ ਭਾ ਚੱਲ, ਕਿੱਥੇ ਇੱਥੇ ਕੀ ਕਿਸੇ ਨੂੰ ਪਤਾ ਲੱਗਦਾ।
ਲੋਕ ਮੈਂ ਤਾਂ ਕਹਿੰਦਾ ਲੋਕ ਚੱਲਦੇ। ਚੱਲ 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 ਚੱਲ।
ਚੱਲ
ਆ ਬਸ ਲਾਲੀ ਦੁਕਾਨ ਨੇੜੇ ਹੀ ਹੈਗੀ।
ਇਹ ਟਰੈਟ ਤਾਂ
ਪਤਾ ਨਹੀਂ ਕਿਹੜਾ ਸੀ ਭੈਣ ਦੇ ਯਾਰ ਦਾ, ਕਿਤੇ ਤੜਕੇ ਪਿੰਡ 'ਚ ਨਾ ਥੂ ਥੂ ਹੋਏ ਆਪਣੀ।
ਉਹ ਪਹਿਲਾਂ ਤਾਂ ਬੜੀ ਇੱਜ਼ਤ ਹੈ,
ਬਾਹਲੀ ਇੱਜ਼ਤ ਤਾਂ ਮੇਰੀ ਤਾਂ ਕੀ ਇੱਜ਼ਤ ਆ, ਰੌਲਾ ਤਾਂ ਤੇਰਾ ਹੈਗਾ।
ਸੰਗ ਮੰਨਿਆ ਕਰ ਮਾੜੀ ਮੋਟੀ। ਫੋਨ ਲਾਉਣ ਲੱਗਾ ਤੂੰ ਨਹੀਂ ਦੇਖਦਾ,
ਗਿਆਰਾਂ ਤਾਂ ਵੱਜ ਰਹੀ ਸੀ, ਮੈਨੂੰ ਐ ਸੀ ਸੌਂ ਗਿਆ ਹੋਊਗਾ ਉਹ। ਇੰਨੀ ਤਾਂ ਦਾਰੂ ਪੀ ਕੇ ਟੱਪੇ, ਮੈਨੂੰ ਟੱਕਰ ਹੀ ਰਾਹ 'ਚ ਜਾਂਦਾ ਜਾਂਦਾ।
ਤੂੰ ਸਾਡੀਆਂ ਵਿੜਕਾਂ ਦੀ ਰਿਹਾ ਕਰ।
ਮੈਂ ਤਾਂ ਫਿਰ ਹੋਰ ਕਿਹਦੀ ਵਿੜਕ ਤੇਰਾ?
ਆਹ,
ਮੈਂ ਤਾਂ ਇੱਕ ਨਹੀਂ ਰੱਖਿਆ, ਤੇਰੀ ਨਹੀਂ ਰੱਖਿਆ, ਤੇਰੀ ਨਹੀਂ ਨਿਭਾਊਂਗਾ, ਠੀਕ ਆ ਨਾ?
ਗੱਲ ਸੁਣ ਲੈ ਮੇਰੀ, ਦੋ ਤਾਂ ਮੈਨੂੰ ਲੈ ਕੇ ਦੇ ਸੂਟ ਵਧੀਆ ਜੀ।
ਹੂੰ। ਅੱਛਾ ਜੀ, ਹੋਰ ਹੁਕਮ?
ਹਾਂ, ਮੈਂ ਜਾਣਾ ਮੈਂ ਜਾਣਾ ਵਿਆਹ।
ਅੱਛਾ।
ਤੇ ਕੀ ਕਹਿੰਦੇ ਹੁੰਦੇ ਆ, ਤੇ ਨਾਲੇ ਮੈਨੂੰ ਤਿੰਨ ਕੁ ਹਜ਼ਾਰ ਰੁਪਈਆ ਦੇ।
ਕੋਈ ਨਾ, ਲੈ ਜਿਓ ਤਿੰਨ ਹਜ਼ਾਰ ਤਾਂ।
ਫਿਰ ਮੇਕਅਪ ਕਰਾਉਣਾ ਹੋਊਗਾ ਮੈਂ।
ਅੱਛਾ।
ਹੋਰ।
ਤੇ ਨਾਲੇ ਤੂੰ ਕਹਿੰਦੀ ਸੀ ਇਹਨੂੰ ਮੈਂ ਤਲਾਕ ਦੂੰ, ਮੈਂ ਤਾਂ ਤੇਰੀ ਹੀ ਆਉਂਗੀ।
ਆਏਂ ਕਿੱਥੇ ਲੋਟ ਆਉਂਦਾ, ਤੂੰ ਆਪ ਤਾਂ ਸਿਆਣਾ, ਜਿੰਨਾ ਟਾਈਮ ਰਹੂੰਗੀ ਰਹੂੰਗੀ ਆਈਂ ਦੇਖ।
ਅੱਛਾ।
ਹੁਣ ਜਿਹਦੇ ਨਾਲ ਵਿਆਹੀ ਆ, ਰਹੂੰਗੀ ਤਾਂ ਫਿਰ ਉਸੇ ਦੀ ਬੇਇੱਜ਼ਤੀ ਹੋ ਜੂ।
ਹਾਂ, ਹਾਂ, ਇੱਕ ਪ੍ਰਾਹੁਣੀ ਤੂੰ ਮੈਨੂੰ ਲਾਰੇ ਤੇ ਲਾਰਾ ਲਾਈ ਨੀ। ਆਹ ਕਿਹੜਾ?
ਕਿੱਧਰ ਫਿਰਦਾ ਮੈਂ ਜੈਲਿਆ?
ਉਹ ਹੋਰ ਭੋਲਿਆ, ਕੀ ਹਾਲ ਆ?
ਠੀਕ ਆ, ਵਧੀਆ। ਇਹਨੂੰ ਕਿੱਧਰ ਲਈ ਫਿਰਦਾ ਮੈਂ?
ਉਹ ਇਹ ਤਾਂ ਮੇਰੀ ਭਰਜਾਈ ਸੀ ਯਾਰ, ਇਹਨੂੰ ਦਵਾਈ ਦਵਾ ਕੇ ਲਿਆਉਣਾ ਰਾਤ ਨੂੰ ਡਾਕਟਰ ਦੇ। ਸਾਡੇ ਵਾਲਾ ਅਮ, ਪਾਣੀ ਦੀ ਵਾਰੀ ਤੇ ਗਿਆ ਸੀ ਇਹ।
ਅੱਛਾ।
ਹਾਂ, ਸਾਡੇ ਵਾਲੇ ਵੱਡੇ ਦੇ ਘਰ ਵਾਲੀ ਹੈ ਮੇਰੀ ਭਾਬੀ। ਹਾਂ, ਗੌਰ ਜੀ ਨਾਲ ਕੀ ਦੇਖੀ ਜਾਂਦਾ ਓਏ?
ਯਾਰ ਮੈਂ ਤਾਂ ਕੁਛ ਨਹੀਂ।
ਭਾਬੀ ਹੈ ਮੇਰੀ। ਚੱਲ ਯਾ ਦਵਾਈ ਮੈਂ ਵੀ ਦਵਾ ਕੇ ਲਿਆਉਣਾ, ਟੱਪ ਚੱਲ।
ਚੱਲ ਚੰਗਾ।
ਐਂ ਦੇਖਾਂ ਮੈਂ ਇਹ ਕਿੱਧਰੋਂ ਮੱਥੇ ਲੱਗ ਗਿਆ।
ਮੈਂ ਤਾਂ ਗੌਰ ਨਾਲ ਦੇਖਦਾ ਸੀ, ਇਹ ਤਾਂ ਦਿਨੇ ਸਾਡੇ ਘਰੇ ਆਇਆ ਸੀਗਾ। ਇਹਨੇ ਕਿਤੇ ਆ ਸੂਟ ਨਾ ਦੇਖ ਲਿਆ ਹੋਵੇ ਪਾਇਆ ਪਿਆ, ਤਾਂ ਗੌਰ ਨਾਲ ਝਾਕਦਾ ਸੀ ਪੂਰਾ।
ਅੱਛਾ ਕਿ ਪੈਣ ਦਾ ਲੰਨ ਕਮਲਾ ਰੌਲਾ ਵੀ ਨਾ ਪਾ ਦੇ, ਮੈਂ ਤਾਂ ਕਹਿੰਦਾ ਟੱਪ ਚੱਲ।
ਉਹ ਮੈਨੂੰ ਤਾਂ ਇੰਨਾ ਕਿ ਜਿੱਥੋਂ ਤੱਕ ਮੇਰਾ ਯਕੀਨ ਆ, ਮੈਨੂੰ ਲੱਗਦਾ ਇਹਨੂੰ ਪਤਾ ਲੱਗਿਆ ਨਹੀਂ ਹਲੇ।
ਹਾਂ, ਪਤਾ ਹੈ, ਕਮਲਿਆਂ ਦੇ ਦਿਮਾਗ ਬਾਹਲੇ ਤੇਜ਼ ਹੁੰਦੇ ਹੈਗੇ, ਤੈਨੂੰ ਮੈਂ ਦੱਸਾਂ ਗੱਲ, ਟੱਪ ਚੱਲ।
ਮੈਂ ਤਾਂ ਬਥੇਰਾ ਮੁੱਕਰ ਜਾਊਂਗੀ, ਮੈਂ ਤਾਂ ਕਰੂ ਵੀਹ ਦੇ ਸੂਟ ਪਾਏ ਇੱਕੋ ਜਿਹੇ।
ਮੁੱਕਰ ਤਾਂ। ਅੱਛਾ, ਟੱਪ ਚੱਲ ਫਿਰ, ਕਿਤੇ ਰੌਲਾ ਪਾ ਦੇ ਤੁਹਾਡੇ ਘਰੇ ਜਾ ਕੇ।
ਹਾਂ, ਆ ਜਾ, ਛੇਤੀ ਛੇਤੀ ਭੱਜਿਆ।